ਸੋ ਸਾਰੇ ਸਾਥੀਆਂ ਨੂੰ ਤਾਂ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਨ ਗੁਰਦੇਵ ਜੈ ਪੀ ਜੈ ਭਾਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ ਸੋ ਸਾਥੀਓ ਬੜੇ ਸਾਲ ਪਹਿਲਾਂ ਮਤਲਬ ਕਈ ਸਾਲ ਹੋ ਗਏ ਲਗਭਗ ਪਤਾਰੇ ਥਾਣੇ ਦੇ ਵਿੱਚ ਜਿਹੜਾ 295 ਦਾ ਪਰਚਾ ਜਿਹੜਾ ਆ ਉਹ ਪਵਨ ਮੈਮੀ ਜਿਸ ਨੇ ਗਾਣਾ ਲਿਖਿਆ ਸੀ ਤੇ ਜੀਵਨ ਮੈਮੀ ਜਿਸ ਨੇ ਗਾਣਾ ਗਾਇਆ ਸੀਗਾ ਕਾਫੀ ਵਿਵਾਦ ਚੱਲਦਾ ਰਿਹਾ ਚੱਲਣ ਤੋਂ ਬਾਅਦ ਜਿਹੜਾ ਪਵਨ ਮੰਮੀ ਆ ਜਿਹੜਾ ਹੁਣ ਫਰਾਂਸ ਦੇ ਵਿੱਚ ਬਾਹਰ ਬੈਠਾ ਸੋ ਆਏ ਨੇ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਹੋ ਕੇ ਸਿਰਫ ਆਪਣੇ ਹੀ ਸਮਾਜ ਨੂੰ ਆਪਣੇ ਹੀ ਸੰਸਮਾਜ ਨੂੰ ਹਮੇਸ਼ਾ ਹੀ ਕਿਤੇ ਪਰੰਤੂ ਜਿਹੜਾ ਕਰਦਾ ਰਹਿੰਦਾ ਸੋ ਜਦੋਂ ਪਤਾਰੇ ਥਾਣੇ ਪਰਚਾ ਵੀ ਹੋਇਆ ਸੀ ਉਦੋਂ ਵੀ ਇਹਨੇ ਬੜਾ ਸੰਤਾਂ ਦੇ ਖਿਲਾਫ ਜਿਹੜਾ ਗਾਣਾ ਜੀਵਨ ਮੰਮੀ ਨੇ ਗਾਇਆ ਸੀ ਤੇ ਇਸਨੇ ਲਿਖਿਆ ਸੀ ਤੇ ਉਦੋਂ ਵੀ ਇਹਨੇ ਕਿਹਾ ਸੀਗਾ ਵੀ ਮੈਂ ਜਦੋਂ ਮੇਤੇ 295 ਦਾ ਪਰਚਾ ਹੋ ਗਿਆ ਤੇ ਮੈਂ ਜਦੋਂ ਜੱਜ ਦੇ ਮੋਹਰੇ ਪੇਸ਼ ਹੋਇਆ ਤੇ ਜੱਜ ਨੇ ਫਾਈਲ ਜਿਹੜੀ ਆ ਉਹ ਭਗਾ ਕੇ ਮਾਰੀ ਆ ਕਦਾ ਪਰਚਾ ਤੁਸੀਂ ਜਾਓ ਤੁਸੀਂ ਜਿਹੜੇ ਐ ਇਸ ਕੇਸ ਵਿੱਚ ਬਰੀ ਆ ਉਸ ਕੇਸ ਦੇ ਵਿੱਚ ਕਈ ਸਾਲ ਇਹਨੂੰ ਆਪਾਂ ਲਾਏ ਆ ਜਿੱਦੇ ਤਰੀਕਾ ਦੇ ਹੁੰਦੇ ਕਿਸੇ ਵੇ ਨਹੀਂ ਵੀ ਤਰੀਕਾ ਦੇ ਆਇਆ ਇਹਦੀ ਜ਼ਮਾਨਤ ਰੱਦ ਹੋਈ ਦੁਆਰਾ ਕਰਾਈ ਤੇ ਫਗਵਾੜੇ ਜਿਹੜਾ ਪ੍ਰੋਗਰਾਮ ਸੀਗਾ ਚੱਲਦੇ ਪ੍ਰੋਗਰਾਮ ਦੇ ਵਿੱਚ ਪਤਾਰੇ ਪੁਲਿਸ ਨੂੰ ਚੱਕ ਕੇ ਲੈ ਗਈ ਆ ਇਦਾਂ ਚੁੱਕ ਕੇ ਲੈ ਕੇ ਆਈਏ ਜਿੱਦਾਂ ਦੁੱਧ ਤੇ ਮੱਖੀ ਲੈ ਕੇ ਕੱਢੀਦੇ ਨਾ ਉਦਾਂ ਇਹ ਬੰਦੇ ਨੂੰ ਚੁੱਪ ਕੇ ਥਾਣੇ ਬਦਾਰੇ ਦੇ ਵਿੱਚ ਰੱਖਿਆ ਸੀ ਤੇ ਇੱਕ ਫੋਟੋ ਵੀ ਆਈ ਸੀ ਜਿੱਦੇ ਕੰਮਲ ਇੱਕ ਕੰਮਲ ਲੈ ਕੇ ਘੁੰਮਦਾ ਘਰਦਾ ਸੀਗਾ ਤੇਰੇ ਇਹਨੂੰ ਮਿਲਣ ਵਾਸਤੇ ਵੀ ਕੋਈ ਬੰਦੇ ਜਿਹੜੇ ਇਹਦੇ ਪਿੱਛੇ ਨਹੀਂ ਆਏ ਤੇ ਥਾਣੇ ਬਦਾਰੇ ਦੇ ਵਿੱਚ ਵੀ ਸਾਰਿਆਂ ਪੁੱਛਿਆ ਵੀ ਇਹਦੇ ਪਿੱਛੇ ਕੋਈ ਆਇਆ ਰਾਤ ਨੂੰ ਕੋਈ ਚਾਹ ਪਾਣੀ ਰੋਟੀ ਦੇਣ ਆਇਆ ਤੇ ਸਾਰਿਆਂ ਨੇ ਕਿਹਾ ਵੀ ਇਹਦੇ ਪਿੱਛੇ ਕੋਈ ਨਹੀਂ ਆਇਆ ਸੋ ਇਦਾਂ ਦੇ ਨਾਸਤਿਕ ਬੰਦੇ ਜਿਹੜੇ ਆਪਣੇ ਹੀ ਸਤਗੁਰਾਂ ਦਾ ਅਪਮਾਨ ਕਰਦੇ ਆ ਜਿਹੜੇ ਪ੍ਰਮਾਤਮਾ ਨੂੰ ਨਹੀਂ ਮੰਨਦੇ ਜਿਹੜੇ ਸੰਤਾ ਮੂਨਸ਼ ਸੰਤਾਂ ਮਹਾਪੁਰਸ਼ਾਂ ਨੂੰ ਵੀ ਨਹੀਂ ਮੰਨਦੇ ਐਦਾਂ ਦੇ ਨਾਸਤਿਕ ਬੰਦੇ ਦੀ ਜਿਹੜੀ ਵੀਡੀਓ ਸੁਣਨੀ ਵੀ ਅਸੀਂ ਚੰਗਾ ਨਹੀਂ ਸਮਝਦਾ ਨਾ ਦੇਖਣਾ ਚੰਗਾ ਸਮਝਦਾ ਤੇ ਕੋਰਟ ਵਿੱਚ ਕਾਫੀ ਸਾਲਾਂ ਤੋਂ ਜਦੋਂ ਕੇਸ ਚੱਲਦਾ ਸੀਗਾ ਤੇ ਜਦੋਂ ਮੇਰੀ ਗਵਾਹੀ ਹੋਈ ਗਵਾਹੀ ਤੋਂ ਬਾਅਦ ਕਰਾਸ ਜਿੱਦੋਂ ਹੁੰਦਾ ਆ ਉਹ ਦੋ ਤਿੰਨ ਤਰੀਕਿਆਂ ਦੇ ਉੱਪਰ ਜਿੱਦੋਂ ਚਾਰ ਪੰਜ ਤਰੀਕਿਆਂ ਦੇ ਉੱਪਰ ਜਦੋਂ ਮੈਂ ਜਾਂਦਾ ਸੀ ਤੇ ਜੱਜ ਨਹੀਂ ਹੁੰਦਾ ਜਿੱਦੋਂ ਦੇਖੀ ਜਾਂਦਾ ਸੀ ਤਾਂ ਅਸੀਂ ਕਿਦੋਂ ਧਰਮ ਤੇ ਹੋਣੇ ਜਿੱਦਾਂ ਕਰਦੇ ਕਰਦੇ ਜੀ ਉਹ ਸਾਡੀਆਂ ਜਿਹੜੀਆਂ ਕਰਾਸ ਦੀ ਡੇਟਾ ਸੀਗੀਆਂ ਉਹਨੂੰ ਜਿਹੜਾ ਆ ਉਹ ਖਤਮ ਕਰ ਦਿੱ ਜੱਜ ਨੇ ਵੀ ਤੁਸੀਂ ਆਏ ਨਹੀਂ ਇਸ ਕਰਕੇ ਕੇਸ ਦਾ ਢਾਡਾ ਜਿਹੜਾ ਉਹ ਖਤਮ ਹੀ ਤੇ ਜਾਂਦਾ ਉਸ ਤੋਂ ਬਾਅਦ ਅਸੀਂ ਦੁਬਾਰਾ ਫਿਰ ਅਪੀਲ ਜਿਹੜੀ ਆ ਮੈਂ ਕੀਤੀ ਆ ਉਹ ਪਿੰਦੂ ਤਰੀਕੇ ਤੋਂ ਪਿੱਛੇ ਪੇਸ਼ ਹੋਏ ਸੀਗੇ ਸੋ ਉਹ ਤੇ ਦੁਬਾਰਾ ਜਿਹੜੀਆਂ ਚੱਲਦੀਆਂ ਪਈਆਂ ਵੀ ਸਾਡਾ ਕ੍ਰੋਸ ਜਿਹੜਾ ਹੋ ਜਣਾ ਦੀ ਬੰਦੇ ਦੁਆਈ ਰਹਿੰਦੀ ਆ ਉਹ ਵਹੀ ਕਰਾਈ ਜਾਵੇ ਤੋਂ ਇਸ ਤੋਂ ਬਾਅਦ ਇਸ ਨਾਸਤਿਕ ਬੰਦੇ ਦੀ ਆ ਪੇਜ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਆ ਇੱਥੇ ਲਿਖਿਆ ਨ ਪਵਨ ਮੈਮੀ ਤੇ ਇਸਨੇ ਥੱਲੇ ਕੀ ਲਿਖਿਆ ਤੱਲੇ ਨੇ بار بار ਮਾਰਗ ਦੇ ਖਿਲਾਫ ਵੀ ਲਿਖੀ ਜਾਂਦਾ ਜਿਸ ਵਿੱਚ ਇਹਨੇ ਲਿਖਿਆ ਮੈਂ ਅਜੇ ਵੀ ਕਹਿੰਦਾ ਮੋਦੀ ਜੀ ਦੇ ਤਲਵੇ ਚਟ ਸਾਦ ਲਾਣੇ ਤੋਂ ਵਜੋ ਦੇਖੋ ਕਿੰਨਾ ਵੱਡਾ ਫਿਰ ਆਪ ਸ਼ਬਦ ਜਿਹੜੇ ਲਿਖਿਆ ਵੀ ਮੋਦੀ ਦੇ ਤਲਵੇ ਚਟ ਸਾਦ ਲਾਣੇ ਤੋਂ ਵਜਾਉਣ ਤੁਸੀਂ ਦੇਖੋ ਵੀ ਜਿਹੜਾ ਐਨਪੀਏ 6 ਮਿੰਟ ਜਿੱਦਾ ਕੱਲ ਪਰਸੋਂ ਦੀ ਫਿਸ਼ੀ ਮੀਡੀ ਚੱਲਦੀ ਹੈ ਇਹ ਉਦੋਂ ਵੀ ਚੱਲਦੀ ਹੈ ਜਦੋਂ ਡੇਰਾ ਸੱਜਖੰਡ ਬੱਲਾ ਦੇ ਗੱਦੀ ਨਸੀਨ 108 ਸੰਤ ਜਿੰ다ਸ ਮਹਾਰਾਜ ਜੀ ਉਹਨਾਂ ਦੇ ਨਾਲ ਬਹੁਤ ਸਤਿਕਾਰਯੋਗ ਮਹਾਂਪੁਰਸ਼ 108 ਸੰਤ ਮਨਜੀਤ ਦਾਸ ਮਹਾਰਾਜ ਜੀ ਅਤੇ ਹੋਰ বিজেਪ ਦੀ ਆਗੂ ਜਿਹੜੇ ਆ ਬੀਜੇਕ ਮਾ ਸਾਹਬਲਾ ਜੀ ਅਵਨਾਹ ਚੰਦਰ ਜੀ ਤੇ ਜਿਹੜੇ ਪੰਜਾਬ ਪਰਿਵਾਰੀ ਆ ਜਿਹੜੇ ਤਰਨਜੀਤ ੁੱਗ ਜੀ ਉਹ ਮਿਲਿਆ ਸੋ ਮਿਲਣ ਤੋਂ ਬਾਅਦ ਇਹ ਬੰਦੇ ਨੇ ਸ਼ੁਰੂ ਹੋ ਗਿਆ ਸੋਸ਼ਲ ਮੀਡੀਆ ਤੇ ਸਾਧਾ ਮਹਾਰਾਜ ਨੂੰ ਕੀ ਜਿਹੜੇ ਅਪਸ਼ਬਦ ਇਹ ਬੋਲ ਰਿਆ ਤੋਂ ਇੱਕ ਤੋਂ ਬਾਅਦ ਇੱਕ ਫੇਰ ਉਨੇ ਇੱਕ ਹੋਰ ਪੋਸਟ ਪਾਈ ਸੀ ਜਿਸ ਵਿੱਚ ਆ ਤੁਸੀਂ ਦੇਖਦੇ ਹੋ ਵੀ ਇਹ ਜਿਹੜੀ ਪੋਸਟ ਆ ਇਹ ਇਹਨਾਂ ਨੇ ਆਪਣੀ ਫੇਸਬੁੱਕ ਆਈਡੀ ਤੇ ਇਹ ਸ਼ੇਅਰ ਕੀਤੀ ਜਿਸ ਵਿੱਚ ਲਿਖਿਆ ਚਮਾਰ ਸ਼ਬਦ ਕੋਡ ਹੈ ਜਾਣੀ ਇਹ ਬਿਮਾਰੀ ਹੈ ਮਤਲਬ ਕਹਿੰਦੇ ਚਮਾਰ ਸ਼ਬਦ ਦਾ ਕੋਡ ਹੈ ਇਹ ਇੱਕ ਬਿਮਾਰੀ ਹੈ ਤੇ ਦੂਜੀ ਗੱਲ ਇਹ ਆ ਜਿੱਥੇ ਚਮਾਰ ਦੇ ਜੋੜੇ ਦੇ ਕੋਆਬ ਨਹੀਂ ਹੁੰਦਾ ਜਿੱਥੇ ਚਮਾਰ ਦੇ ਜੋੜੇ ਵਸਦੇ ਹਨ ਉਹਨਾਂ ਵਸਤੀਆਂ ਦਾ ਨਾਮ ਚਮਾਰਲੀ ਹੀ ਹੁੰਦਾ ਹੈ ਕਹਿੰਦਾ ਤੇ ਫਿਰ ਗੁੱਸਾ ਕਿਸ ਗੱਲ ਦਾ ਗਾਲਿਆਂ ਵੀ ਸਤਕਾਰ ਇਹਨੇ ਆਪਣੇ ਸਮਾਜ ਦਾ ਕਦੀ ਨਹੀਂ ਕਰਨਾ ਆਹ ਹੀ ਲਬਜ ਜਿਹੜੇ ਆ ਵੀ ਅਸੀਂ ਕਹਿੰਦੇ ਆ ਵੀ ਇਹ ਲਬਜਾਂ ਦੇ ਬੈਨ ਹੋ ਗਏ ਸਾਨੂੰ ਰਬੀ ਦਾਸਿਆ ਸਮਾਜ ਕਿਹਾ ਜਾਵੇ ਰਬੀ ਦਾਸਿਆ ਧਰਮ ਸਾਡਾ ਹੋਵੇ ਤੇ ਜਿੱਥੇ ਕਿ ਜਿਹੜੇ ਆਪ ਸ਼ਬਦ ਵਾਲਵੀਂ ਸਮਾਜ ਨੂੰ ਬੋਲੇ ਜਾਂਦੇ ਆ ਉਹਨਾਂ ਨੂੰ ਵੀ ਸਤਕਾਰ ਦੇ ਨਾਲ ਹਰ ਚੀਜ਼ਾਂ ਨੂੰ ਜਿਹੜੀਆਂ ਪਹਿਲੂ ਦੇਖਦੇ ਹੋਏ ਬੜੇ ਸਾਰੇ ਲੋਕਾਂ ਨੂੰ ਕਹਿੰਦਾ ਵੀ ਆਪਣੇ ਸਮਾਜ ਨੂੰ ਉੱਪਰ ਝੁਕਣ ਵਾਸਤੇ ਅਸੀਂ ਆਪ ਇਸ ਚੀਜ਼ ਨੂੰ ਅੱਗੇ ਹੋਈਏ ਉਸ ਤੋਂ ਬਾਅਦ ਇੱਕ ਬੰਦਾ ਹੋ ਰਿਹਾ ਆ ਜਿਹੜੀ ਇਹਨੇ ਬੰਦੇ ਨੇ ਪਵਨ ਮੈਮੀ ਦੀ ਫੇਸਬੁੱਕ ਜਿਹੜੀ ਸ਼ੇਅਰ ਕੀਤੀ ਆ ਤੇ ਉਹ ਕਿੰਨੇ ਮਾੜੇ ਸ਼ਬਦ ਉੱਪਰ ਲਿਖਿਆ ਆ ਆ ਗੁੰਗੇ ਜਿਹੇ ਸਾਧ ਗਰੀਬ ਲੋਕਾਂ ਦਾ ਮੁੱਲ ਵਟ ਕੇ ਮੁੱਲ ਵਟ ਰਹੇ ਹਨ ਤੇ ਇਹਨਾਂ ਸਾਲਿਆਂ ਨੂੰ ਦੇਖੋ ਗਾਲਾਂ ਫੇਲ ਲਿਖਤੀ ਵਿੱਚ ਗਾਲ ਗੱਡੀਆਂ ਨੇ ਵੀ ਆ ਗੁੰਗੇ ਗੁੰਗੇ ਜਿਹੇ ਸਾਧ ਗਰੀਬ ਲੋਕਾਂ ਦਾ ਮੁੱਲ ਵਟ ਰਹੇ ਹਨ ਤੇ ਇਹਨਾਂ ਸਾਲਿਆਂ ਨੂੰ ਡੁੱਬ ਕੇ ਮਰਨਾ ਚਾਹੀਦਾ ਹੈ ਧਰਮ ਦੇ ਨਾਂ ਤੇ ਇਹ ਵਿਕਾਊ ਮਾਲ ਹਨ ਦੇਖੋ ਕਿੰਨੀਆਂ ਲੱਭ ਜਿਹੜੇ ਆ ਸਿੱਧਾ ਸਿੱਧਾ ਜਿਹੜਾ ਟਾਰਗੇਟ ਆ ਇਹ ਸਾਡੇ ਰਹਿਬਰਾਂ ਨੂੰ ਸਾਰੇ ਮਹਾਂបុਰਸ਼ਾਂ ਨੂੰ ਕਿਉਂਕਿ ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਿੰਨੇ ਡੇਰੇ ਮੰਨਦੇ ਆ ਸਾਰੇ ਸਤਿਕਾਰਯੋਗ ਆ ਕੋਈ ਵੀ ਵੱਡਾ ਛੋਟਾ ਨਹੀਂ ਜਿਨ੍ਹਾਂ ਨੇ ਬਾਣਾ ਪਾਲਿਆ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਦਾ ਗੁਰੂ ਘਰ ਬਣਾ ਲਿਆ ਸਾਰੇ ਇੱਕ ਸਮਾਨ ਆ ਪਰ ਇਹ ਬੰਦੇ ਜਿਹੜੇ ਸ਼ਰਾਬੀ ਬੰਦੇ ਇਹ ਜਿਹੜੇ ਵਾਰ-ਵਾਰ ਆਪਣੇ ਸਮਾਜ ਨੂੰ ਟਾਰਗੇਟ ਕਰ ਸਕਦੇ ਆ ਕਿਸੇ ਹੋਰ ਧਰਮ ਨੂੰ ਟਾਰਗੇਟ ਨਹੀਂ ਕਰ ਸਕਦੇ ਇਹ ਬੰਦਿਆਂ ਨੂੰ ਖੇਲ ਪਾਉਂਦੇ ਨਹੀਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਜਿਹੜੇ ਬਾਹਰ ਦੇਸ਼ਾਂ-ਵਦੇਸ਼ਾਂ 'ਚ ਸਾਥੀ ਬੈਠੇ ਆ ਉਹਨਾਂ ਨੂੰ ਜਰੂਰ ਉਥੇ ਇਹਦੇ ਖਿਲਾਫ ਜਿਹੜੇ ਕੇਸ ਲョੜੇ ਜਾਂਦੇ ਆ ਵੀ ਪੰਜਾਬ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਚੱਲਦੀ ਆ ਹੁਣ ਪਿੱਛੇ ਜ ਅਸੀਂ ਛਲਾਂਗਾ ਕਰਦੇ ਆ ਜਿਹੜੇ ਸੀਪੀ ਸਾਹਿਬ ਲੁਧਿਆਣੇ ਲੱਗਿਆ ਸੁਪਨੀ ਸ਼ਰਮਾ ਜੀ ਇਹੋ ਜਿਹੇ ਜਿਹੜੇ ਫੇਸਬੁੱਕ ਦੇ ਉੱਪਰ ਜਿਹੜੇ ਸਮਾਜ ਨੂੰ ਦੋ ਫੜ ਕਰਦੇ ਆ ਜਿਹੜੇ ਪ੍ਰਭਾਉ ਪਾਸ਼ਨ ਦਿੰਦੇ ਆ ਜਿਨ੍ਹਾਂ ਨਾਲ ਸਮਾਜ ਦੋ ਫੜ ਹੋ ਸਕਦਾ ਜਾਂ ਢੜਕ ਸਕਦਾ ਉਹ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੇ ਐਕਸ਼ਨ ਲਿਆ ਤੇ ਜਿਹੜੇ ਬੰਦੇ ਨੇ ਇੱਕ ਪੋਸਟ ਪਾਈ ਸੀ ਆਪਾਂ ਸਾਰੇ ਦੇਖਦੇ ਸੋਸ਼ਲ ਮੀਡੀਆ ਤੇ ਉਹ ਬੰਦੇ ਦੀ ਅਰੈਸਟ ਕੀਤੀ ਪਰ ਹੁਣ ਇਹ ਪੋਸਟ ਦੇਖ ਲਈਏ ਸਾਡੇ ਜਲੰਧਰ ਦੇ ਐਸਐਸਪੀ ਤੇ ਮੈਡਮ ਸੀਪੀ ਇਹ ਪੋਸਟ ਲਗਾਤਾਰ ਜਿਹੜੀ ਇਹ ਚੱਲ ਰਹੀ ਹੈ ਤੇ ਇੱਥੇ ਤੇ ਜਿਹੜਾ ਸੋਸ਼ਲ ਮੀਡੀਆ ਉਹਨਾਂ ਨੂੰ ਚਾਹੀਦਾ ਸੀ ਵੀ ਜੇਕਰ ਲੁਧਿਆਣੇ ਵਾਲੇ ਕਰ ਸਕਦੇ ਆ ਤੇ ਬਾਕੀ ਹੋਰ ਜ਼ਿਲ੍ਹੇ ਵਾਲੇ ਐਸਐਸਪੀ ਕਮਿਸ਼ਨਰ ਕਿਉਂ ਨਹੀਂ ਕਰ ਸਕਦੇ ਵੀ ਇਹ ਜਿਹੜੀ ਪੋਸਟ ਪੋਸਟ ਕੱਲੀ ਜਲੰਧਰ ਤੇ ਟਾਰਗੇਟ ਨਹੀਂ ਹੈਗੀ ਇਹ ਪੋਸਟ ਜਿਹੜੀ ਆ ਜਦੋਂ ਸੋਸ਼ਲ ਮੀਡੀਆ ਤੇ ਲੰਦੀ ਆ ਇਹ ਸੰਗਰੂਰ ਬਠਿੰਡੇ ਮਾਨਸੇ ਤਰਨਤਾਰਨ ਅਮਰਸਰ ਇਹ ਹਰ ਜ਼ਿਲ੍ਹੇ ਦੇ ਵਿੱਚ ਇਹ ਪਹੁੰਚਦੀ ਆ ਸੋ ਕਿਸੇ ਨਾ ਕਿਸੇ ਨੂੰ ਐਕਸ਼ਨ ਲੈਣਾ ਚਾਹੀਦਾ ਅਸੀਂ ਜਲੰਧਰ ਦੇ ਵਸਨੀਕ ਆ ਤੇ ਸਾਡਾ ਅਸੀਂ ਅਰਜ਼ ਕਰਦੇ ਆ ਐਸਐਸਪੀ ਜਲੰਧਰ ਤੇ ਸੀਪੀ ਮੈਡਮ ਜਲੰਧਰ ਬੇਨੁਪ੍ਰਤੰਤ ਜਿਹੜਾ 24 ਘੰਟੇ ਦੇ ਉੱਪਰ ਜਿਹੜਾ ਸੋਸ਼ਲ ਮੀਡੀਆ ਤੇ ਜਿੱਦਾਂ ਸੁਭਬਨ ਸ਼ਰਮਾ ਨੇ ਪਰਚਾ ਕੀਤਾ ਆ ਸੀ ਪਿਸਾ ਲਿਧਾਣੇ ਨੇ ਉਸੇ ਤਰ੍ਹਾਂ ਇੱਥੇ ਜਲੰਧਰ ਵਿੱਚ ਵੀ ਕਮਿਸ਼ਨਰ ਰੇਟ 'ਤੇ ਪਰਚਾ ਹੋਣਾ ਚਾਹੀਦਾ ਤੇ ਜਲੰਧਰ ਧਿਆਤੀ ਵਿੱਚ ਵੀ ਇਸ ਦੇ ਉੱਪਰ ਜਿਹੜਾ ਪਰਚਾ ਹੋਣਾ ਚਾਹੀਦਾ ਤੇ ਜਿਹੜੀਆਂ ਜਮਾਨਦਾਰਾਂ ਦੇ ਉੱਪਰ ਇਹ ਬਾਹਰ ਜਾ ਕੇ ਬੋਲਦੇ ਆ ਇਹਦਾ ਦੁਬਾਰਾ ਪਰਚਾ ਹੋ ਕੇ ਇਹਦੀ ਜਮਾਨਤ ਢਲੀਆਂ ਹੋਰਾਂ ਡੋਲ ਜਾਈਆਂ ਇਦਾਂ ਦੇ ਬੰਦੇ ਦਿਨ ਖੇਲਪੁਣੇ ਚਾਹੀਦੀ ਤਾਂ ਜੋ ਆਇਂਦਾ ਬੰਦਾ ਕਦੇ ਵੀ ਸੋਸ਼ਲ ਮੀਡੀਆ ਦੇ ਉੱਪਰ ਨਾ ਭਜੇ ਇਹਦੇ ਜਿਹੜੇ ਪੇਜ ਆ ਇਹਦੀ ਫੇਸਬੁੱਕ ਹੈਡੀ ਆ ਇਹ ਸਾਰੀ ਬਲੌਗ ਹੋਣੀ ਚਾਹੀਦੀਆਂ ਤਾਂ ਜੋ ਇਹ ਬੰਦੇ ਨੂੰ ਸਮਝ ਆ ਸੋਝੇਦਾ ਇਸ ਦੇ ਘਰਦਿਆਂ ਨੂੰ ਵੀ ਦੇਖੋ ਕਿਦਾਂ ਦੇ ਬੰਦੇ ਹੋ ਵੀ ਫੈਮਿਲੀ ਚਾਹੀਦਾ ਵੀ ਅਸੀਂ ਇਸੇ ਸਮਾਜ ਚ ਰਹਿਣਾ ਇਸੇ ਪੰਜਾਬ ਦੀ ਧਰਤੀ 'ਚ ਰਹਿਣਾ ਤੇ ਆਪਣਾ ਜਿਹੜਾ ਇਹ ਬੰਦਾ ਬੋਲਦਾ ਇਹਦੇ ਪ੍ਰਵਾਹ ਨੂੰ ਚਾਹੀਦਾ ਅੱਗੇ ਵਧਾਉਣੇ ਵੀ ਇਹ ਬੰਦਾ ਬੋਲੇ ਨਾ ਆਪਣੇ ਸਮਾਜ ਨੂੰ ਜੋੜਨ ਦੀ ਕੋਸ਼ਿਸ਼ ਕਰੇ ਆਪਾਂ ਆਪਣੇ ਸਮਾਜ ਨੂੰ ਸੰਤਾਂ ਨੂੰ ਰਿਆਵਰਾਂ ਨੂੰ ਭੰਡੀ ਜਾਵਾਂਗੇ ਜੋੜਨ ਦੀ ਗੱਲ ਤਾਂ ਕੋਈ ਵੀ ਨਹੀਂ ਕਰਦਾ ਵੀ ਜਿਹੜੀਆਂ 39 ਕਾਸਟਾਂ ਆ ਉਹਨੂੰ ਆਪਾਂ ਇਕੱਠੇ ਕਿਦਾ ਕਰਨਾ ਤੇ ਜਿਹੜੇ ਹੋਰ ਧਰਮ ਦੇ ਲੋਕ ਆ ਹੋਰ ਸਮਾਜ ਦੇ ਲੋਕ ਆ ਉਹਨਾਂ ਨੂੰ ਕਿੱਦਾਂ ਇਕਜੁੱਟ ਕਰੀਏ ਇੱਕ ਬੰਨਥਲੇ ਕਿੱਦਾਂ ਲੈ ਸਕਦੇ ਇਹ ਗੱਲ ਕਿਸੇ ਨੇ ਨਹੀਂ ਕਰਨੀ ਆਪਣੀ ਮжоਰਟੀ ਨੂੰ ਕਿਸੇ ਨੇ ਨਹੀਂ ਘੋਣਾ ਇਹ ਗੱਲ ਕੋਈ ਨਹੀਂ ਕਰਨੀ ਵੀ ਹਰ ਜ਼ਿਲ੍ਹੇ ਦੇ ਵਿੱਚ ਸਾਡਾ ਐਸਐਚਓ ਲੱਗੇ ਸਾਡਾ ਡੀਐਸਪੀ ਲੱਗੇ ਸਾਡੇ ਐਸਪੀਡੀ ਲੱਗੇ 23 ਜ਼ਿਲ੍ਹਿਆਂ ਦੇ ਵਿੱਚ ਸਾਡੇ ਦੱਸੋ ਐਸਐਸਪੀ ਕਿੰਨੇ ਆ ਸਾਡਾ ਡੀਜੀ ਕੋਈ ਨਹੀਂ ਹੈਗਾ ਆਪਰਾ ਹੋਮ ਜਿਹੜਾ ਹੋਮ ਜਿਹੜਾ ਵਿਭਾਗ ਹੁੰਦਾ ਹੋਮ ਦਾ ਉਹ ਦੱਸੋ ਕਿੱਥੇ ਆ ਸਾਡਾ ਓਐਸਡੀ ਪੰਜਾਬ ਸਰਕਾਰ 'ਚ ਕੋਈ ਹੈ ਨਹੀਂ ਸਾਡਾ ਉਹ ਲੈ ਜਾਵੇ ਐਦਾਂ ਦੀਆਂ ਮੰਗਾਂ ਤਾਂ ਕੋਈ ਮੰਗਦਾ ਹੀ ਨਹੀਂ ਜਿਹੜੇ 34 ਐਮਐਲਏ ਆ ਉਹ ਸਮਾਜ ਦੇ ਪ੍ਰਤੀ ਬੋਝ ਦੇਣੀ ਇਹ ਗੱਲ ਕੋਈ ਰੱਖਦਾ ਨਹੀਂ ਜਿਹੜੇ ਸੰਸਮਾਜ ਆ ਬੱਲਾ ਇਹਨਾਂ ਦੇ ਖਿਲਾਫ ਵੀ ਬੋਲੀ ਜਾਂਦੇ ਤੇ ਮਹਾਰਾਜ ਨੇ ਤਾਂ ਸਾਰੇ ਸਮਾਜ ਨੂੰ ਇੱਕ ਬੈਨਰ ਥੱਲੇ ਹਰ ਦੇ ਝੰਡੇ ਥੱਲੇ ਕੱਟਾ ਕੀਤਾ ਉਹਨਾਂ ਨੇ ਸਕੂਲ ਖੋਲਤੇ ਕਾਲਜ ਖੋਲਤੇ ਹਸਪੀਟਲ ਖੋਲਤੇ ਕਿਹਨਾਂ ਵਾਸਤੇ ਵੀ ਸਮਾਜ ਦਾ ਕੋਈ ਬੰਦਾ ਜੇ ਕੋਈ ਲੋੜਵੰਦ ਹੋਵੇ ਤੇ ਉਹ ਬੰਦਾ ਆਪਣੇ ਡੇਰੇ ਵਿੱਚ ਆ ਸਕਦੇ ਜੇ ਕੋਈ ਬੰਦਾ ਕੋਈ ਵੀ ਜਾਤੀ ਜਾਂਦਾ ਤੇ ਮਹਾਰਾਜ ਜੀ ਨੂੰ ਸਤਿਕਾਰ ਕਰਦੇ ਆ ਉਹਨੂੰ ਮਾਣ ਸਨਮਾਨ ਦਿੰਦੇ ਆ ਉਹਨੂੰ ਸਰੂਪਾ ਦਿੰਦੇ ਆ ਚਾਹ ਪਾਣੀ ਪੁੱਛਦੇ ਆ ਲੰਗਰ ਪੁੱਛਦੇ ਆ ਸੋ ਇਹੋ ਜੇ ਮਹਾਪੁਰਸ਼ਾਂ ਨੂੰ ਜਿਹੜੇ ਕ੍ਰਾਂਤੀਕਾਰੀ ਮਹਾਪੁਰਸ਼ ਆ ਉਹਨਾਂ ਦੇ ਪ੍ਰਤੀਬਿਧਵਾਂ ਨੇ ਅੱਜ ਜੇ ਮੋਦੀ ਸਾਹਿਬ ਕੋਲ ਉਹਨਾਂ ਨੇ 650 ਸਾਲ ਜਿਹੜਾ 2027 ਦੇ ਵਿੱਚ ਧੰਨ ਧੰਨ ਸਤਗੁਰੂ ਰਵਿਦਾਸ ਮਹਾਰਾਜ ਜਗਤਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਪ੍ਰਕਾਸ਼ ਜੜਾ ਆ ਰਿਹਾ ਤੇ ਜੇ ਉਹਨਾਂ ਨੇ ਮੰਗ ਰਾਲੀ ਪੂਰੇ ਭਾਰਤ ਵਿੱਚ ਜਿਹੜਾ ਵੱਖਰਾ ਪੈਕੇਜ ਹੋਣਾ ਚਾਹੀਦਾ ਵੱਡੇ ਪੱਧਰ ਤੇ ਉਪਰ ਬਣਾਉਣਾ ਚਾਹੀਦਾ ਆਦਮਪੁਰ 에어ਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਰੱਖਿਆ ਚਾਹੀਦਾ ਤੋਂ ਹੋਰ ਵੀ ਜਿਹੜੀਆਂ ਗੱਲਾਂ ਸਿਗੀਆਂ ਉਹਨਾਂ ਨੇ ਰੱਖੀਆਂ ਤੇ ਜਿਹੜੇ ਵਿਆਨਾ ਗੰਡ ਦੇ ਬੰਦੇ ਆ ਉਹ ਹੋਰ ਕਈ ਮਸਲੇ ਜਿਹੜੇ ਸਮਾਜਿਕ ਤੌਰ ਤੇ ਜੇ ਰੱਖ ਤੇ ਤੇ ਕੀ ਮਾੜਾ ਕੀਤਾ ਜੇ ਕਰ ਇਹ ਨਾ ਜਾਂਦੇ ਪਹਿਲ ਨਾ ਕਰਦੇ ਤੇ ਹੋਰ ਕੌਣਾ ਕੋਈ ਬੰਦੇ ਦੀ ਤਾਂ ਚੱਲਣੀ ਨਹੀਂ ਇਹ ਤਾਂ ਮਹਾਪੁਰਸ਼ੀ ਜੀ ਜਾ ਕੇ ਸਰਕਾਰ ਨੂੰ ਕਹੋਗੇ ਤਾਂ ਹੀ ਕੰਮ ਚੱਲਣਾ ਹੁਣ ਜੇ ਕੰਮ ਕੀਤਾ ਇਹ ਬੰਦਾ ਲਾਈ ਹੋਏ ਹੁੰਦਾ ਇਸ ਕਰਕੇ ਬੀਜੀਪੀ ਸਾਹਿਬ ਪੰਜਾਬ ਲਈ ਬੇਨਤੀ ਕਰਦੇ ਆ ਹோம் ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦੇ ਆ ਚੀਫ ਸੈਕਟਰੀ ਨੂੰ ਬੇਨਤੀ ਕਰਦੇ ਆ ਵੀ ਇਹੋ ਜਿਹੇ ਬੰਦਿਆਂ ਦਾ ਪੇਜ ਜਿਹੜੇ ਆ ਬਲੌਕ ਹੋਣੇ ਚਾਹੀਦੇ ਆ ਜਦੋਂ ਵੀ ਕੋਈ ਸੋਸ਼ਲ ਮੀਡੀਆ ਉੱਤੇ ਸਮਾਜ ਦੇ ਕਿਸੇ ਧਾਰਮਿਕ ਕਿਸੇ ਵੀ ਜਥੇਬੰਦੀ ਦੇ ਖਿਲਾਫ ਬੋਲੇ ਕਿਸੇ ਵੀ ਧਰਮ ਦੇ ਵੱਲ ਬੋਲੇ ਉਹ ਬੰਦਿਆਂ ਨੂੰ ਉਸੇ ਟਾਈਮ ਇਹਨਾਂ ਦੇ ਪੇਜ ਬਲੌਕ ਹੋਣੇ ਐਫਆਈਆ ਨਾਲ ਦਰਜ ਹੋਣੀ ਚਾਹੀਦੀਆਂ ਤੇ ਬਾਹਰ ਵੀ ਬੰਦੇ ਨੂੰ ਜਿਹੜਾ ਉੱਥੇ ਜੁੜੀਆਂ ਮੇਲੇ ਆ ਉਹ ਇੱਥੇ ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਉਹ ਜਾਣੀ ਚਾਹੀਦੀ ਆ ਸੋ ਇਨੀ ਬੇਦੀ ਕਰਦਾ ਵੀਰੇ ਉੱਪਰ ਸਖਤ ਐਕਸ਼ਨ ਜਿਹੜੀ ਆ ਅਸੀਂ ਜਿਹੜੇ ਜਲੰਧਰ ਪੁਲਿਸ ਤੇ ਸੀਪੀ ਜਿਹੜੇ ਮੈਡਮ ਆ ਉਹਨਾਂ ਨੂੰ 24 ਘੰਟੇ ਕਹਿੰਦੇ ਆ ਵੀ ਇਹਦੇ ਤੁਰੰ ਵੇ ਇਹ ਤੇ ਉਹ ਐਕਸ਼ਨ ਲੈਣ ਦਾ ਨਾਂ ਦਾ ਕਾਰਨ ਕੀ ਆ ਵੀ ਇਹ ਬੰਦਾ ਜੇ ਬੋਲੀ ਜਾਵੇ ਬੋਲੀ ਜਾਵੇ ਤੇ ਸਮਾਜ ਦੀ ਲੜਾਈ ਆ ਉਸੇ ਕਰੀਏ ਜਿਹਾ ਸੜਕਾਂ ਦੇ ਉੱਤੇ ਫਿਰ ਦੁਬਾਰਾ ਧੰਨੇ ਲਾਵੇ ਇਹੇ ਦੇਖਣਾ ਚਾਹੁੰਦੇ ਆ ਇਸ ਕਰਕੇ ਫਰਜ਼ ਜਿਹੜਾ ਬੰਦਾ ਆ ਜਿੱਦਾਂ ਸੁਪਨ ਜਰਮਾ ਜੀ ਨੇ ਆਪਣਾ ਫਰਜ਼ ਨਿਭਾਇਆ ਉੱਥੇ ਦੇ ਐਸਐਸਪੀ ਜਲੰਧਰ ਤੇ ਸੀਪੀ ਮੈਡਮ ਇਹ 24 ਘੰਟੇ ਦੇ ਵਿੱਚ ਜਿਹੜੇ ਐਫਆਈਆਰ ਇਹ ਬੰਦੇ ਨੂੰ ਦਰਜ ਕਰਕੇ ਅੱਗੇ ਹੋਣਾ ਚਾਹੀਦਾ ਇਹ ਨਹੀਂ ਬੇਨਤੀ ਕਰਦਾ ਸਾਰਿਆਂ ਜੈ ਗੁਰਦੇ ਧੰਗੁਰਦੇ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਬਾਲ